ਲੈ ਬਈ ਗੇਅਰ ਛੋਟਾ ਕੰਜਰ ਬਾਹਲਾ ਹੀ ਲੋਡ।
ਪਹਿਲੇ ਦੀ ਆ
ਪਹਿਲਾਂ ਹੋਏ ਪਹਿਲਾਂ ਲਾਲਾ ਖਰਚੇ ਜੇ ਮਾਲ ਦੂ ਚੰਗੀ ਤਰ੍ਹਾਂ।
ਆ ਜਮਾ ਸਿੱਧੀ ਆ, ਉਹਦਾ ਕਰਕੇ ਆੜਾ ਜਾਂਦਾ ਇਹ।
ਘੇਰਾ ਹੀ ਵਾਲ ਲੈਂਦਾ ਕੰਜਰ ਦਿਆ, ਘੇਰਾ ਨਹੀਂ ਵਾਲਿਆਗਾ। ਆਹ ਤਵਾ ਜਿਹਾ ਉੱਚਾ ਚੱਕ ਦੇ ਸਮਾਂ ਦੀ, ਲੱਗਦਾ ਨਹੀਂ ਚੰਗੀ ਤਰ੍ਹਾਂ। ਕਿ ਨੀਵਾਂ ਨੀਵਾਂ ਕਰਨਾ?
ਕੱਢ ਦੇ ਕੱਢ ਦੇ ਕੱਢ ਦੇ
ਲੈ ਮੈਨੂੰ ਫੜਾ ਦੇ, ਉੱਥੇ ਰੱਖ ਦੂੰਗਾ ਮੈਂ।
ਤੂੰ ਆਪਾਂ ਖਾਵਾਂਗੇ ਮਸ਼ੀਨ।
ਠੀਕ ਆ,
ਜਮਾ ਤਾਂ ਜਾ ਕੇ ਪਾ ਦੇ। ਮੈਂ ਕਿਵੇਂ ਝਾੜੂ ਯਾਰ,
ਤਾਹਾਂ ਚੱਕ ਲਾ, ਤਾਂ ਚੱਕ ਕੇ ਪਾ ਦੇ।
ਨਹੀਂ
ਲੈਫਟ ਘਾਸ ਮਾੜੀ ਜੀ ਓਏ, ਲੈਫਟ ਘਾਸ ਮਹਿਮੇ ਟਾਇਟ। ਹੁਣ ਹੁਣ ਜਾਊਗਾ, ਹੁਣ ਜਾਊਗਾ। ਉੱਥੇ ਹੀ ਆ ਜਿੱਥੇ ਪਹਿਲਾਂ ਸੀਗਾ।
ਆਹ ਤਾਂ ਮੈਂ ਕੱਢ
ਆਹ ਇਹਦੀ ਮੈਂ ਵੀਡੀਓ ਪਾਈ ਸੀ ਅੱਜ, ਮਤਲਬ ਤੀਹ ਤਵੀਆਂ ਆਹ ਹੋਵੇ, ਤੀਹ ਤਵੀਆਂ ਇਹਦੇ ਮਗਰ। ਫੋਰ ਬਾਈ ਫੋਰ ਹੀ ਖਾਈਦਾ ਇਹਨੂੰ ਤੀਆਂ ਨੂੰ ਬਾਈ, ਦੂਜਾ ਨਹੀਂ ਖਾਈਦਾ। ਓਏ ਪੀਟੀਓ ਤਾਂ ਲਾ ਲਾ ਇਹਦਾ, ਪੀਟੀਓ ਲਾਇਆ ਨੀ ਗਾ। ਤੁਰਦਾ ਤਾਂ ਬਹੁਤ ਆ Tractor ਯਾਰ, ਇਹ ਤਾਂ ਮੰਨਣਾ ਪਊਗਾ। ਤੋਰਾ ਦਾ ਬਹੁਤ ਆ, ਰੂਟਾਵੇਟਰ ਵੀ ਵੱਡਾ ਨਾ, ਉਸ ਹਿਸਾਬ ਨਾਲ Tractor ਤਕੜਾ ਬਾਈ। ਲਾ ਕੇ ਰਾਂ ਬੈਕ ਕਰਕੇ